ਹਾਂਜੀ ਦੋਸਤੋ, ਹੁਣੇ ਹੁਣ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿੱਦਾਂ ਕਿ ਦੋਸਤੋ ਹੁਣ ਇਲੈਕਸ਼ਨ ਦਾ ਟਾਈਮ ਹੈ ਅਤੇ ਹਰ ਇੱਕ ਪਾਰਟੀ ਹੁਣ ਵੋਟਾਂ ਦੇ ਲਈ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕਰੇਗੀ। ਇਸੇ ਤਰ੍ਹਾਂ ਦੋਸਤੋ ਹੁਣ ਪਿੰਡ ਨਮੋਲ, ਜੋ ਕਿ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਗੁਰੂ ਘਰ ਦੇ ਵਿੱਚ ਇੱਕ ਬੇਨਤੀ ਬੁਲਾ ਦਿੱਤੀ ਗਈ ਹੈ, ਜਿਨ੍ਹਾਂ ਨੇ ਕਿ ਬੀਜੇਪੀ ਪਾਰਟੀ ਨੂੰ ਸਿੱਧੀ ਸਿੱਧੀ ਵਾਰਨਿੰਗ ਦੇ ਦਿੱਤੀ ਹੈ ਕਿ ਬੀਜੇਪੀ ਪਾਰਟੀ ਦਾ ਕੋਈ ਵੀ ਬੰਦਾ ਸਾਡੇ ਪਿੰਡ ਵਿੱਚ ਪ੍ਰਚਾਰ ਕਰਨ ਨਾ ਆਵੇ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਸੋ ਇਹ ਬੇਨਤੀ ਸੋ ਸਾਰੇ ਨੌਜਵਾਨਾਂ ਵੱਲੋਂ, ਸੋ ਕਿਸਾਨਾਂ ਵੱਲੋਂ ਤੇ ਪਿੰਡ ਨਮੋਲ ਦੇ ਸਾਰੇ ਨਗਰ ਵੱਲੋਂ ਭਾਈ, ਸੋ ਜੋ ਅੱਜ ਆਪਾਂ ਆਪਣੇ ਪਿੰਡ ਦੇ ਵਿੱਚ ਸੋ ਲਗਾਤਾਰ ਆਪਾਂ ਜਿਵੇਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ ਤੇ ਆਪਣੇ ਕਿਸਾਨਾਂ ਦੇ ਮੋਰਚੇ ਲੱਗੇ ਹੋਏ ਨੇ, ਸੋ ਆਪਣੇ ਕਿਸਾਨੀ ਹੱਕਾਂ ਹੱਕੀ ਮੰਗਾਂ ਨੂੰ ਲੈ ਕੇ, ਸੋ ਭਾਈ ਉਹਦੇ ਸਬੰਧ ਦੇ ਵਿੱਚ ਸੋ ਜੋ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਸਰਕਾਰ ਦੇ ਵੱਲੋਂ ਆਪਣੇ ਨੌਜਵਾਨਾਂ ਤੇ ਕਿਸਾਨਾਂ ਦੇ ਸਿੱਧੀਆਂ ਸਿਰਾਂ ਦੇ ਵਿੱਚ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ, ਸੋ ਭਾਈ ਉਹਦੇ ਵਿਰੋਧ ਦੇ ਵਿੱਚ ਸੋ ਜੋ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਹੋਇਆ ਵੀ ਪਿੰਡ ਦੇ ਵਿੱਚ ਬੀਜੇਪੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਹੋਵੇਗਾ, ਸਵਾਲ ਜਵਾਬ ਤੇ ਉਹਦਾ ਵਿਰੋਧ ਕਰਨਾ ਹੈ।
ਦੋਸਤੋ, ਤੁਹਾਡਾ ਕੀ ਕਹਿਣਾ ਹੈ ਇਸ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ।